ਭਰਾਵੋ, ਅੱਜ ਅਸੀਂ ਖੇਤ ਵਿੱਚ ਫਿਰਦੇ ਹਾਂ। ਸਾਨੂੰ ਬਹੁਤ ਵਧੀਆ ਹਾਲਾਤ ਲੱਗ ਰਿਹਾ ਖੇਤਾਂ ਦੇ ਵਿੱਚ। ਛੋਟੀਆਂ ਛੋਟੀਆਂ ਕਣਕਾਂ ਨੇ, ਸੂਰਜ ਦੀ ਟਿੱਕੀ ਛਿਪਣ ਵਾਲੀ ਆ। ਖੇਤਾਂ ਦੇ ਵਿੱਚ ਛੋਟੀਆਂ ਛੋਟੀਆਂ ਕਣਕਾਂ, ਕਿਸੇ ਨੇ ਕਣਕ ਨੂੰ ਪਾਣੀ ਲਾਇਆ, ਕਿਸੇ ਨੇ ਨਹੀਂ ਲਾਇਆ। ਦਿਲ ਲੱਗਦਾ ਖੇਤਾਂ ਦੇ ਵਿੱਚ। ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਪਾਠ ਪੜ੍ਹ ਰਹੇ ਨੇ। ਅੰਮ੍ਰਿਤ ਵੇਲਾ, ਸ਼ਾਮ ਦਾ ਵੇਲਾ ਹੈ, ਰੋਹ ਰਾਤ ਦਾ ਵੇਲਾ ਹੈ। ਸਾਨੂੰ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਧੰਨਵਾਦ ਕਰਨਾ ਚਾਹੀਦਾ ਹੈ, ਜਿਹਨੇ ਸਾਨੂੰ ਜਿਸ ਜਗ੍ਹਾ ਤੇ ਵੀ ਰੱਖਿਆ। ਭਰਾਵੋ, ਇਹ ਜਿਹੜੀਆਂ ਫਸਲਾਂ ਨੇ, ਫਸਲਾਂ ਦੇ ਵਿੱਚ ਫਿਰਨ ਦਾ ਇੱਕ ਨਜ਼ਾਰਾ ਹੀ ਵੱਖਰਾ ਹੈ ਕਿ ਇਸ ਜਗ੍ਹਾ ਦੇ ਵਿੱਚ ਸ਼ੁੱਧ ਹਵਾ, ਸਾਹ ਸੌਖਾ ਆਉਂਦਾ ਹੈ। ਜਿਹੜੀਆਂ ਤੰਗ ਜਗ੍ਹਾ ਹੁੰਦੀਆਂ ਨੇ, ਉੱਥੇ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਸਾਹ ਲੈਣ ਵਿੱਚ ਵੀ, ਮੁਸ਼ਕ ਆਉਂਦੀ ਹੈ। ਉਰੇ ਸ਼ੁੱਧ ਹਵਾ ਹੈ, ਸ਼ੁੱਧ ਪਾਣੀ ਹੈ। ਤੁਹਾਡੇ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ ਹਵਾ ਦੇ, ਪਾਣੀ ਦੇ? ਆਪਣੇ ਕਮੈਂਟ 'ਚ ਬਾਈ ਜੀ ਜ਼ਰੂਰ ਦੱਸਿਓ। ਅਸੀਂ ਜੋ ਵੀਡੀਓ ਪਾਈ ਹੈ, ਸਾਡੀ ਵੀਡੀਓ ਵੇਖ ਕੇ ਆਪਣਾ ਕਮੈਂਟ ਕਰਿਓ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ। ਬਹੁਤ ਧੰਨਵਾਦ, ਬਹੁਤ ਧੰਨਵਾਦ। ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਵੀਡੀਓ ਵੇਖਣ ਲਈ ਬਹੁਤ ਧੰਨਵਾਦ ਤੁਹਾਡਾ। ਬਹੁਤ ਬਹੁਤ ਧੰਨਵਾਦ। ਬਹੁਤ ਧੰਨਵਾਦ।